ਅਸੀਂ ਜਾਨ ਬਚਾਈ ਇੱਕ ਮੱਛੀ ਦੀ। ਫੜੀ ਇਹਨੂੰ, ਪਾ ਦੇ ਚ, ਛੱਡ ਦੇ। ਰੈਸਕਿਊ ਕਰੀ ਆ ਸਾਨੇ, ਛੱਡ ਦੇ ਓਏ।
ਚੱਲ ਆ ਲਫਾਫਾ ਸਿੱਟੇ ਹੋਣਾ, ਠੀਕ ਹੈ, ਇਹ ਕੰਮ ਆਊਗਾ ਜੇ ਪਾਣੀ ਚ ਹੋਊਗਾ।
ਓਏ ਸਿੱਟ ਪੜਨਾ, ਪਾੜਿਆ ਹੋਇਆ, ਪਾੜਿਆ ਹੋਇਆ
ਲੈ ਵੀ ਕਹਿੰਦੇ ਮਰ ਤਾਂ ਨਹੀਂ ਗਈ, ਜਿਉਂਦੀ ਆ।
ਜਿਉਂਦੇ ਸਾਲੇ ਉਹ ਦੇਖ ਮੂੰਹ ਤਾਂ ਕਰ।
ਮੱਛੀ ਦੀ ਜਾਨ ਬਚਾਈ ਆ। ਇੱਥੇ ਲਿਫਾਫਾ ਪੁੱਛ ਲੈਣੇ ਬਾਈ ਨੂੰ ਕੋਈ ਹਨਾ, ਪੁੱਛ ਕੇ ਉਤਰੇ ਮੋਟਰਾਂ ਤੋਂ।
ਪੁੱਛਿਆ ਤੂੰ ਆਂਡੇ ਲੈਣਾ?
ਕਿਵੇਂ ਕਰਦੇ?
ਓਏ ਆਏ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਬੇਬੇ ਨੂੰ ਦਵਾਈ ਦਵਾਉਣ, ਤੇ ਅੱਜ ਤੋਂ ਮੈਂ ਵਲੌਗ ਵਧੀਆ ਬਣਾਇਆ ਕਰਾਂਗੇ, ਸਮਝਦਾਰੀ ਵਾਲੇ, ਠੀਕ ਹੈ। ਤੇ ਚੱਲਦੇ ਹੁਣ ਬੇਬੇ ਨੂੰ ਦਵਾਈ ਦਵਾਉਣ ਦੜਬੇ। ਆਏ ਮਿੱਤਰੋ, ਅੱਜ ਆਪਾਂ ਨੇ ਲਿਆਂਦਾ ਨਵਾਂ ਸਟੈਂਡ, ਕਿਸੇ ਦਾ ਆਪਣਾ ਨਹੀਂ ਹੈਗਾ, ਪਰ ਆਪਾਂ ਉਹਦਾ ਪੂਰਾ ਪੂਰਾ ਫਾਇਦਾ ਲੈ ਰਹੇ ਹਾਂ। ਦੇਖੋ, ਐਂ ਰੱਖ ਕੇ ਐਂ ਵੀ ਰੱਖ ਸਕਦੇ ਹਾਂ, ਐਂ ਵੀ ਰੱਖ ਸਕਦੇ ਹਾਂ। ਆਹ ਚੀਜ਼ ਲਗਵਾਈ ਆਪਾਂ ਨੇ, ਠੀਕ ਆ, ਵਧੀਆ ਗੱਲ ਆ। ਇਹਦੇ ਨਾਲ ਫੋਨ ਨਾਲ ਆਪਾਂ ਹੀ ਹੈਂਡ ਨਾਲ ਕੰਟਰੋਲ ਕਰ ਸਕਦੇ ਹਾਂ, ਕੱਟ ਵੀ ਸਕਦੇ ਹਾਂ, ਚਲਾ ਵੀ ਸਕਦੇ ਹਾਂ। ਬਹੁਤ ਵਧੀਆ ਚੀਜ਼ ਹੈ। ਯਾਨੀ ਕਿ ਅਨਬਾਕਸਿੰਗ ਦਿਖਾਉਣਾ ਭੁੱਲ ਗਿਆ ਤੁਹਾਨੂੰ, ਬਾਕੀ ਠੀਕ ਹੈ। ਲਓ ਮਿੱਤਰੋ, ਆਪਾਂ ਚੱਲੇ ਆ ਸੰਗਰੂਰ ਹੈ ਵਾਲੀ ਅੱਜ ਫੇਰ ਟੀਕਾ ਲਵਾਉਣ। ਪੁੜੇ 'ਚ ਤਾਂ ਨੀ ਲੱਗਦਾ ਅੱਜ ਤਾਂ ਨਹੀਂ ਪੁੜੇ ਚ ਲਾਉਂਦੇ, ਪੁੜੇ 'ਚ ਤਾਂ ਲਾਉਂਦੇ ਅੱਜ, ਮੋਢੇ 'ਤੇ ਲੱਗਣਗੇ ਦੋ ਟੀਕੇ। ਤੇ ਚੱਲਦੇ ਆ ਤੇ ਉੱਥੇ ਸਾਡਾ ਯਾਰ ਲੱਭੀ ਵੇਟ ਕਰ ਰਿਹਾ ਹੈ ਓਏ। ਅੱਜ ਕਹਿੰਦੇ ਲਵਲੀ ਨੇ ਪੈਂਟ ਪਾ ਲਈ, ਦੇਖੋ ਅੱਜ ਪੈਂਟ ਕਿਵੇਂ ਪਾ ਲਈ ਓਏ। ਤੇ ਚੱਲਦੇ ਹੁਣ ਸੰਗਰੂਰ ਸਿੱਧਾ, ਉੱਥੇ ਜਾ ਕੇ ਮਿਲਦੇ ਆ।
ਪਹੁੰਚ ਗਏ ਕਹਿੰਦੇ ਸੰਗਰੂਰ ਹਸਪਤਾਲ ਚ ਹੈ। ਐ
ਇਧਰੇ ਚਿੱਤੜਾਂ ਦੇ ਟੀਕਾ ਲਵਾਉਣ,
ਤੇਰੇ ਵੀ ਲੱਗੂ, ਮੇਰੇ ਵੀ। ਨਹੀਂ, ਮੋਢੇ ਤੇ ਲੱਗੂਗਾ ਹੁਣ।
ਨਹੀਂ ਚਿੱਤੜਾਂ ਦੇ ਲਵਾਵਾਂ ਤੇਰੇ ਦਾ ਨਹੀਂ ਐ ਓਏ।
ਸਿੱਧੀ ਲਵਾਵਾਂਗੇ ਹੈ, ਸਿੱਧੀ ਲਵਾਵਾਂਗੇ। ਨਹੀਂ ਭਾਈ, ਇੱਥੇ ਬਾਰਾਂ ਨੰਬਰ
ਉਹਦੇ ਉਹਦੇ ਵਾਂਗੂ ਕਹਿੰਦੇ ਤੈਨੂੰ ਪੈ ਮੁੱਦਾ
ਨਾ ਉਹਦੇ ਸਹੀ ਗੱਲ ਆ। ਉਹ ਉਹ ਵੀ ਮੇਰੇ ਮੁੱਦਾ ਪੈ ਜਾ ਬਾਈ। ਮੈਂ ਕਿਹਾ ਕਿਉਂ? ਕਹਿੰਦੀ ਟੀਕੇ ਲੱਗੂ ਪਵਾਂਗਾ ਲੈ ਆਈ ਲਾ ਦੇ ਕਹਿੰਦੀ ਨਾ।
ਆਈ ਹੈ। ਚੱਲ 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 ਚੰਗਾ, ਉੱਥੇ ਚੱਲ। ਚਲੋ ਆਪਾਂ ਵੀ ਚੱਲੀਏ। ਸਾਡਾ ਮੁੰਡਾ ਕਹਿੰਦੇ ਲਾਈਨ 'ਚ ਲੱਗ ਗਿਆ। ਕੀ ਕਰ ਰਿਹਾ ਓਏ? ਹੋ
ਜਿਹੜਾ ਕੋ ਤੂੰ ਕਰ ਰਿਹਾ ਉਹੀ ਮੈਂ ਕਰ ਰਿਹਾ। ਤੂੰ ਤਾਂ ਲਾਈਨ 'ਚ ਲੱਗਿਆ ਨਹੀਂ, ਮੈਂ ਹੀ ਲੱਗ ਜਾ। ਚੱਲ
ਤੇਰਾ ਫਾਇਦਾ ਕੀ ਉਹ ਨਾਲ ਲੱਗਦਾ ਆਦੇ ਪਰਚੀ ਫਿਰ।
ਉਹ ਯਾਰ ਹੁਣ ਕੀ ਕਰੀਏ, ਕੀ ਪਤਾ ਸੀਗਾ ਇੱਥੇ ਹੁਣ ਮੋਹਰਾਂ ਵੀ ਲੱਗਣੀਆਂ ਪਰਚੀਆਂ ਨੂੰ।
ਇਹ ਮੋਹਰ ਵਾਲਾ ਕੰਮ ਗਲਤ ਆ, ਐਂ ਲਾਉਣਾ ਚਾਹੀਦਾ ਟੀਕਾ। ਇੱਕ ਆ ਖੜਾ ਇੱਧਰਲੀ ਲਾਈਨ 'ਚ ਲੱਗ ਰਿਹਾ ਹੈਗਾ, ਇੱਕ ਇੱਧਰਲੀ 'ਚ ਲੱਗ ਰਿਹਾ।
ਓਏ ਤੂੰ ਤਾਂ ਨਹੀਂ ਹੋਇਆ ਆਯੁਸ਼ ਆਯੁਸ਼ਮਾਨ ਕਾਰਡ ਨਾਲ ਸੰਬੰਧੀ।
ਫਿਰ ਮੈਂ ਉਹੀ ਕਰਾਂ, ਆਪਣਾ ਕਿਹੜਾ ਆਯੁਸ਼ਮਾਨ ਕਾਰਡ ਕੂਡ ਹੈਗਾ ਕੋਈ ਬਣਿਆ ਹੋਇਆ। ਆਯੁਸ਼ਮਾਨ ਲੱਗ ਰਿਹਾ ਪੂਰਾ। ਇੱਕ ਬੰਦਾ ਸਾਡਾ ਅੰਦਰ ਵਗ ਗਿਆ। ਐ ਮਿੱਤਰੋ, ਟੀਕੇ ਟੂਕੇ ਲਵਾ ਕੇ ਇਹਨੇ ਵੀ ਲਵਾਏ ਨੇ। ਕਿੱਥੇ ਲੱਗਿਆ ਓਏ? ਤੇ ਮੈਂ ਵੀ ਲਵਾਏ ਨੇ, ਇਹਨੇ ਨੀ ਲਵਾਇਆ, ਆਖਿਆ ਦੀ ਲਵਾ ਲਾ। ਤੇ ਹੁਣ ਚੱਲਦੇ ਆ ਘਰੇ। ਘਰੇ ਤਾਂ ਜਾਣਾ ਸਿੱਧਾ ਇੰਸਟੀਚਿਊਟ ਹਨਾ ਲਵਲੀ, ਸਿੱਧਾ ਸਿੱਧਾ ਇੰਸਟੀਚਿਊਟ ਜਾਵਾਂਗੇ। ਚੱਲਣਾ ਲੈ ਬਈ ਕਹਿੰਦੇ ਚੱਲੇ। ਉਹ ਕਹਿੰਦੇ ਪਾਣੀ ਪੀਣ ਉਤਰੇ ਨੇ ਨੌਜਵਾਨ, ਯਾਤਰਾ ਤੋਂ ਆਏ ਨੇ। ਹੈ ਓਏ,
ਆ ਵੀ ਦਾ ਬਈ
ਕਿਹੜੀ ਯਾਤਰਾ ਤੋਂ ਆਏ ਹੋ?
ਤੀਰਥ।
ਤੀਰਥ ਯਾਤਰਾ। ਉਹਦੇ ਪਾਣੀ ਵਿਅਰਥ ਕਰ ਰਿਹਾ ਬੰਦਾ, ਛੱਡਤੀ ਚੱਲਦੀ। ਠੰਡਾ ਓਏ ਕਿੰਨਾ ਕੁ ਵਧੀਆ ਪੂਰਾ।
ਹੁਣ ਚੱਲਦੇ ਹਾਂ ਸਿੱਧਾ ਘਰ ਨੂੰ। ਅੱਜ ਅਸੀਂ ਜਾਨ ਬਚਾਈ ਇੱਕ ਮੱਛੀ ਦੀ, ਫੜੀ ਇਹਨੂੰ ਪਾ ਦੇ ਚ ਛੱਡ ਦੇ, ਰੈਸਕਿਊ ਕਰੀ ਆ ਸਾਨੇ, ਛੱਡ ਦੇ ਓਏ।
ਆ ਲਫਾਫਾ ਸਿੱਟੇ ਹੋਇਆ ਠੀਕ ਹੈ, ਕੰਮ ਆਊਗਾ ਜੇ ਆ ਪਾਣੀ ਚ ਹੋਊਗਾ।
ਓਏ ਸਿੱਟੂ ਪੜਨਾ, ਉਹ ਪਾੜਿਆ ਹੋਇਆ, ਪਾੜਿਆ ਹੋਇਆ ਦੁਨੀਆ।
ਲੈ ਵੀ ਕਹਿੰਦੇ ਮਰ ਤਾਂ ਨਹੀਂ ਗਈ, ਜਿਉਂਦੀ ਆ।
ਜਿਉਂਦੀ ਆ ਕਾਹਦੇ ਉਹ ਦੇਖੋ
ਮੱਛੀ ਦੀ ਜਾਨ ਬਚਾਈ ਆ। ਇੱਥੇ ਲਿਫਾਫਾ ਪੁੱਛ ਲੈਣੇ ਬਾਈ ਨੂੰ ਕੋਈ ਹਨਾ,
ਪੁੱਛ ਲਈ ਉਹ ਪੁੱਛ
ਪੁੱਛਿਆ ਉਤਰੇ ਮੋਟਰਾਂ ਤੋਂ
ਅੱਛਾ ਤੂੰ ਆਂਡੇ
ਇਹ ਕਿਵੇਂ ਕਰਦੇ?
ਵੀ। ਅੱਜ ਸਾਨੂੰ ਮੱਛੀਆਂ ਲੱਭੀਆਂ, ਅਸੀਂ ਚੱਕ ਲੀਆਂ, ਤੁਹਾਨੂੰ ਦਿਖਾਉਣੇ ਆ। ਦੇਖੋ ਪੁੰਨ ਕਰਿਆ, ਪਤਾ ਨੀ ਜਿਉਂਦੇ ਨੇ ਪਤਾ ਨਾ ਜਿਉਂਦੀਆਂ ਨੇ।
ਸੜਕ ਤੋਂ ਲੱਭਿਆ ਨੇ।
ਦੇਖਾਂ ਜਿਉਂਦੀਆਂ ਨੇ।
ਬੱਲ ਦਾ ਪੁੱਲ ਜਾ।
ਤੇ ਬਈ ਆਹ ਦੇਖੋ ਅਸੀਂ ਕਰਨ ਲੱਗਿਆ ਹੁਣ ਇਹਨਾਂ ਨੂੰ
ਬਲਦਾ ਵੀ ਡਰਦਾ ਗਾ ਇਹ।
ਚੱਲ ਬਈ, ਬਾਏ ਬਾਏ।
ਰੈਸਕਿਊ, ਜਲਬ ਕਰਦੇ ਬਾਈ ਓਏ। ਤੇ ਹੁਣ ਉੱਧਰ ਜਾ ਕੇ ਦੇਖ ਕੇ ਆ ਮਰ ਗਈ ਕਿ ਜਿਉਂਦੀ ਆ।
ਜਿਉਂਦੀ ਹੋਣੀ।
ਲਿਫਾਫਾ ਹੀ ਰੱਖ, ਹੁਣ ਪਿੰਡ ਤੱਕ ਦੇਖਾਂਗੇ। ਸੜਕ ਸੜਕ ਤੱਕ ਆਪਣਾ ਸੜਕ ਤੇ ਮਿਲ ਜਾਣਾ ਉਹਦੇ ਇਹ।
ਇਹ ਕਿਸੇ ਟਰੱਕ 'ਚ ਹੋਣੀ ਇਹਦੀ ਬਈ।
ਚੱਲ ਲੈ ਚੱਲੀ ਹੁਣ ਆ ਜਾ ਆਪਾਂ ਘਰ ਨੂੰ।
ਮੈਂ ਕੁਲਚਾ ਖਾ ਲਾ ਮਾੜਾ, ਉਹ ਮਤਲਬ ਲੈ ਕੇ ਜਾਣਾ ਘਰੇ।
ਚੱਲ ਤੂੰ ਲਿਆ ਫਿਰ, ਅਸੀਂ ਜਾਂਦੇ ਆ, ਲੇਟ ਹੋ ਜਾਂਗੇ ਅਸੀਂ ਅੱਜ ਵੀ। ਆਏ ਮਿੱਤਰੋ ਇੰਸਟੀਚਿਊਟ ਚੋਂ ਆ ਕੇ ਹੁਣ ਹੁਣ ਲੈਣ ਚੱਲੇ ਆਪਾਂ ਦਵਾਈ। ਕਿਹਦਾ ਪੱਲੇ ਮਾਰਦਾ ਇੱਧਰ ਅੱਛਾ ਹੋਰ ਜਾਂਦਾ ਇਹ ਹੁਣ ਤਾਂ ਵਧੀਆ ਉੱਪਰ ਹੋ ਤੇ ਹੁਣ ਆਪਾਂ ਲੈਣ ਚੱਲੇ ਦਵਾਈ ਤੇ ਉਹ ਉੱਥੋਂ ਲੈਨੇ ਆ ਤੇ ਬਾਕੀ ਚੱਲਦੇ ਘਰੇ, ਫੋਨ ਵੀ ਡਾਊਨ ਹੋਣ ਵਾਲਾ। ਆਏ ਮਿੱਤਰੋ ਹੁਣ ਇੱਕ ਬੰਦਾ ਦਿਖਾਉਣਾ, ਇਹਦੇ ਉਰੇ ਸੈੱਲ ਡਾਊਨ ਤਾਂ ਵੀ ਭੁਜੀਆ ਚਰ ਕੇ ਹਟਿਆ, ਦੇਖੋ ਉਹ ਡੇਗਦਾ। ਤੇ ਆਪਣਾ ਪਾਰਸਲ ਬੰਦੇ ਨੂੰ ਫੜਾਉਣਾ ਜਿਹਦਾ ਹੈਗਾ। ਪਰਾਂ ਓਏ ਹੈਲੋ, ਲੈ ਬਈ ਆਹ ਬੰਦੇ ਦਾ ਪਾਰਸਲ ਆ, ਲੈ ਅਨਬਾਕਸਿੰਗ ਕਰ, ਮੈਂ ਕਰਤੀ ਦੂੰ ਘਰੇ ਦੁਬਾਰੋਂ ਕਰਦੇ ਹੈ।
ਵੀਡੀਓ ਜ਼ਰੂਰੀ ਬਣਾਉਣੀ ਹੁੰਦੀ।
ਮੈਂ ਤਾਂ ਉਹਦੀ ਬਣਾਈ ਤੀ ਵੀ ਹਾਂ ਘੈਂਟ ਚੱਲਦਾ, ਵਧੀਆ ਚੱਲਦਾ,
ਚੱਲ ਠੀਕ ਹੈਗਾ। ਹੈ ਕਿਵੇਂ ਚੱਲਦਾ?
ਕੀ ਆ
ਬਲੂਟੂਥ ਨਾਲ ਮੋਸ਼ਨ ਸੈਂਸਰ ਹੈ ਚ। ਖੇਡੋ, ਐਸ਼ ਕਰੋ, ਐਸ਼ ਐਸ਼ ਕਰੋ, ਐਸ਼ ਕਰੋ, ਐਸ਼।
ਐ ਨਹੀਂ, ਇਹਦਾ ਦੇਖਣਾ ਹੈਗਾ ਕੀ ਇਹ।
ਬੜਾ ਘੈਂਟ ਸਿਸਟਮ ਇਹ ਚ ਲੱਗਿਆ ਹੋਇਆ ਮੈਂ ਦੇਖਿਆ।
ਉਹ ਸਟਿੱਕ ਆ, ਸਟਿੱਕ।
ਸਟੈਂਡ ਸਟਿੱਕ ਵੀ ਹੈ, ਸਟੈਂਡ ਵੀ ਆ, ਦੋ ਚੀਜ਼ਾਂ ਨੇ, ਘੈਂਟ ਚੀਜ਼ ਆ।
ਬਸ ਹੋਰ ਕੁਝ ਨਹੀਂ ਹੈ।
ਆ ਹੋਰ ਤੈਨੂੰ ਕੀ ਮਿਲੇ, ਇੱਕ ਪਰਚੀ ਤੇ ਉਹ ਘਰੇ ਪਈ ਆ। ਹਾਂ
ਕਿੰਨਾ ਕੁ ਨਿਕਲਿਆ ਦਾ?
ਬਸ ਐਡਾ ਕੁ ਬਹੁਤ ਆ, ਐਡਾ ਕੀ ਨਿਕਲਦਾ ਇਹ। ਆ ਦੇ ਇਹਨੂੰ ਦੱਬ ਕੇ ਰੱਖੇਗਾ ਉਰੋਂ, ਇਹ 'ਚ ਲਾਈਟ ਚੱਲੂਗੀ ਨੀਲੇ ਰੰਗ ਦੀ। ਆ ਚੱਲ ਪਈ ਆ ਦੇ।
ਆਹ ਬਲੂਟੁੱਥ ਵਾਲਾ ਗਾ ਆਹ।
ਅੱਛਾ, ਬਲੂਟੁੱਥ ਤੇ ਵੀ ਟੱਚ ਹੋ
ਆ ਹੁਣ ਇਹ 'ਚ ਬਲੂਟੁੱਥ ਅਟੈਚ ਹੋ ਜੂ ਇਹਦੇ ਨਾਲ ਮੇਰੇ ਨਾਲ। ਫਿਰ ਜਦੋਂ ਬਟਨ ਦੱਬੇਗਾ ਇਹ ਵੀਡੀਓ ਬੰਦ ਵੀ ਹੋਈ, ਵੀਡੀਓ ਚੱਲ ਵੀ ਪਊਗੀ।
ਐ ਘੁੰਮਣ ਦਾ ਵੀ ਆ।
ਇੱਥੋਂ ਐ ਨਿਕਲਿਆ ਹੋਊਗਾ ਇਹ ਸਿਸਟਮ ਇਹਦਾ। ਆ ਦੇ ਇਹ ਢਿੱਲਾ ਹੋ ਜੂ ਤੇ ਕੱਸਿਆ ਜਾਊਗਾ। ਆ ਨਿਕਲਿਆ ਇਹ, ਇਹ ਐ ਐ ਹੋ ਜਾਊਗਾ, ਐ ਵੀ ਹੋ ਜਾਊਗਾ। ਓਕੇ ਸਰ,
ਓਕੇ।
ਇਹ ਖੜ ਵੀ ਜਾਂਦਾ। ਦੇਖੋ ਉਰੋਂ ਆ ਸਿਸਟਮ ਦਿਖਾਓ, ਖੜਾ ਕੇ ਵੀ ਦਿਖਾਓ ਆਪਣੇ ਆਡੀਅੰਸ ਨੂੰ। ਲੈ ਵੀ ਦੇਖੋ ਪੂਰਾ ਪੂਰਾ ਐ
ਸਿਸਟਮ ਤਕੜਾ ਹੈ ਨਾ।
ਸਿਸਟਮ ਤਕੜਾ ਦੇ, ਪੈਸੇ ਲਾਏ ਕੰਮ ਮਾਰੇ ਨੇ,
ਕਹਿੰਦੇ ਵੀ ਬਾਲਿਆਂ ਵਾਲਿਆਂ ਨੂੰ ਸਮਝਦੇ ਹੈਗੇ।
ਪੈਸੇ ਲਾਏ ਕੰਮ ਮਾਰੇ ਨੇ, ਤਾਂ ਹੀ ਕਰਨਾ ਹੋਏ।
ਜਾਵਾਂਗੇ।
ਐ ਬਾਈ ਅੱਜ ਸਾਨੇ ਦੋ ਦੋ ਜਾਨਾਂ ਬਚਾਈਆਂ, ਤੈਨੂੰ ਪਤਾ ਅੱਜ ਅਸੀਂ ਜਾਨਾਂ ਬਚਾਈਆਂ ਦੋ ਮੱਖੀਆਂ ਨੀਚੇ ਦੀ ਮੱਛੀਆਂ ਸੜਕ ਤੇ ਟਰੱਕ ਚੋਂ ਲੈ ਬਲੌਗ ਬਣਾਇਆ ਹੋਇਆ, ਇਹਨੂੰ ਪੁੱਛ।
ਵੀਡੀਓ ਬਣਾਉਣ ਵਾਸਤੇ।
ਜਿਉਂਦੀਆਂ ਮੱਛੀਆਂ ਸੜਕ ਤੇ ਦੀ ਨਾ ਅੱਜ? ਓਏ ਓਏ ਜਿਉਂਦੀਆਂ ਮੱਛੀਆਂ ਸੜਕ ਤੇ ਦੀ ਨਾ ਅੱਜ?
ਡੰਡਾ ਜਿਹਾ ਤਾਂ ਦਿਖਾ ਦੋ ਇਹਦਾ ਕੀ ਉਹ
ਓਏ ਮੈਂ ਮੈਂ ਕਹਿ ਰਿਹਾ ਜਿਉਂਦੀਆਂ ਮੱਛੀਆਂ ਸੜਕ ਤੇ ਦੀ ਅੱਜ।
ਤੂੰ ਯਾਰ ਵੀਡੀਓ ਦਿਖਾ ਦੇ, ਤੂੰ ਉਹੀ ਉਹ ਕਰੀ ਜਾਂਦਾ।
ਇਹਨੂੰ ਦੱਸ ਵੀ ਹੈਗੀ ਆ ਤੀ।
ਓਏ ਹਾਂ, ਟਰੱਕ ਟਰੱਕ ਚ ਡਿੱਗੇ ਇਹਦਾ ਉਹ ਆ ਕਿ
ਬੁਲਾਓ ਬੁਲਾਓ। ਆ ਕੀ ਦਾ ਫੇਸਬੁੱਕ ਚੇਂਜ ਕਰੀ ਜਾਂਦਾ ਓਏ।
ਮੇਰੇ ਯਾਰ।
ਚੱਲ ਤੂੰ ਦਿਖਾ ਯਾਰ, ਵੀਡੀਓ ਦਿਖਾ ਮੈਨੂੰ, ਬਾਅਦ ਚ ਗੱਲ ਕਰੀ।
ਹੈਲੋ ਗਾਇਸ,
ਹਣੀ ਮਾਲੜਾ ਥੰਬਨੇਲ ਲਵਾਂਗੇ ਆਪਾਂ ਕਿਵੇਂ ਸਾਰੇ।
ਤੂੰ ਤਾਂ ਵੀ ਉਹ ਚੱਲ ਠੀਕ ਆ, ਉੱਤੇ ਬੈਠਾ।
ਆਹ ਲੈ ਪਹਿਲੀ ਕਰਤਾ।
ਲੜ ਪਈ ਕਿ ਸਾਡੇ ਪਾਸਪੋਰਟ ਬਣ
ਲੈ ਵੀ ਮਿੱਤਰੋ, ਕਹਿੰਦੇ ਅੱਜ ਦਾ ਬਲੌਗ ਜਿਹੜਾ ਬਣ ਗਿਆ ਵਧੀਆ ਬਣ ਗਿਆ, ਬਹੁਤ ਜ਼ਿਆਦਾ ਵਧੀਆ ਵੀਡੀਓ ਬਣੀ ਆ।
ਤੇ ਹਸਪਤਾਲ ਤਾਂ ਬਣਾਈ ਟੀਕਾ ਲਾਉਂਦੇ ਵੇਲੇ
ਤੇ ਉਹ ਉੱਥੇ ਰਹਿ ਗਿਆ ਯਾਰ, ਕਾਹਲੀ ਕਾਹਲੀ 'ਚ ਪਤਾ ਹੀ ਨਹੀਂ ਲੱਗਿਆ। ਟੀਕਾ ਤਾਂ ਅੱਜ ਮਸਾਂ ਲੱਗਿਆ ਹੈਗਾ। ਇਹ ਬੰਦਾ ਮੈਨੂੰ ਕਹੀ ਜਾਂਦਾ ਤੇਰੇ ਐਵੇਂ ਟੀਕਾ ਲਾਤਾ, ਫਲਾਣਾ ਟੀਕਾ ਲਾਤਾ, ਪਰ ਲੱਗ ਗਿਆ ਜੋ ਵੀ ਲੱਗਣਾ ਸੀ ਲੱਗ ਗਿਆ। ਹੁਣ ਤਾਂ ਲੰਘ ਗਿਆ ਕੰਮ ਉੱਤੋਂ ਦੀ। ਤੇ ਭਕਾਈ ਬਹੁਤ ਹੋਈ ਆ। ਬਣਾਇਆ ਤਾਂ ਹੈਗਾ ਥੋੜਾ ਜਿਹਾ ਬਣਾਇਆ, ਪਰ ਮੈਂ ਉੱਥੇ ਫਿਰਦੇ ਦੀ ਵਲੌਗ ਵਾਲੇ ਵੀ ਆਪਾਂ। ਤੇ ਹੁਣ ਆਪਾਂ ਬਲੌਗਾਂ 'ਚ ਥੋੜਾ ਜਿਹਾ ਸੁਧਾਰ ਕਰਦੇ ਹਾਂ ਵੀ ਆਪਾਂ ਨਾ ਵਧੀਆ ਵਧੀਆ ਬਲੌਗ ਬਣਾਇਆ ਕਰੀਏ। ਐਵੇਂ ਸਾਲਾ ਕੋਈ ਦੇਖਦੇ ਨਹੀਂ। ਇਹਨੇ ਸਬਸਕ੍ਰਾਈਬਰ ਨੇ ਮੇਰੇ, ਕੋਈ ਬਲੌਗ ਦੇਖ ਲਿਆ ਕਰੋ ਚੱਜ ਨਾਲ। ਤਿੰਨ ਤਿੰਨ ਚਾਰ ਜਾਣੀ ਦੇਖਦੇ ਨੇ,
ਸਾਲੇ ਉਹ ਹੋਣੇ ਆ। ਸਾਲਾ ਚੱਜ ਦੀ ਚੀਜ਼ ਨੂੰ ਕੋਈ ਸਪੋਰਟ ਨਹੀਂ ਕਰਦਾ।
ਹੋਰ ਕੋਈ ਸਪੋਰਟ ਨਹੀਂ ਕਰਦਾ ਯਾਰ। ਵੀਹ ਕੁ ਜਾਣੇ ਦੇਖਦੇ ਨੇ ਸਾਰੇ। ਸਾਲੇ ਰਿਸ਼ਤੇਦਾਰ ਵੀ ਇੰਨੇ ਨੇ, ਲਿਹਾਜੀ ਵੀ ਇੰਨੇ ਨੇ।
ਤੇ ਸਾਡੇ ਰਿਸ਼ਤੇਦਾਰ ਦੇਖਣ ਕੱਲੇ ਹਨਾ।
ਤੇ ਰਿਸ਼ਤੇਦਾਰ ਛੱਡ ਤੂੰ, ਮੈਂ ਨਾ ਲਿਹਾਜੀ ਪੰਜਾਹ ਸੱਠ ਲਿਹਾਜੀ ਹੋਣੇ, ਉਹ ਨਹੀਂ ਦੇਖਦੇ। ਲੈ ਮਾੜੀ ਗੱਲ ਆ ਲੋਕਾਂ ਦੀ। ਚੱਲ ਕੋਈ ਨੀ। ਤੇ ਤੂੰ ਕੁਛ ਕਹਿਣਾ ਚਾਹਣਾ ਬਾਈ?
ਕਹਿਣਾ ਤਾਂ ਬਸ ਠੀਕ ਆ
ਆਹੀ ਬੰਦਾ ਨਹੀਂ ਦੇਖਦਾ ਪਹਿਲੀ ਗੱਲ ਤਾਂ ਆ ਬੈਠਿਆ।
ਬਾਈ, ਹੁਣ ਘਰੇ ਜਾ ਕੇ ਦੇਖੂੰਗਾ। ਚੱਲ ਮੈਂ ਨਹੀਂ ਦੇਖਦਾ ਤਾਂ ਠੀਕ ਆ, ਮੇਰੀ ਮੰਮੀ ਰੋਜ਼ ਸਾਰੇ ਵਲੌਗ ਦੇਖਦੇ ਆ ਇਹਦੇ।
ਹਾਂ, ਵੈਰੀ ਗੁੱਡ। ਤੇ ਬਾਕੀ ਮਿਲਦੇ ਹਾਂ ਹੁਣ ਅਗਲੇ ਵਲੌਗ ਵਿੱਚ ਕੱਲ ਨੂੰ ਦੁਬਾਰਾ ਵਲੌਗ। ਹੁਣ ਵਧੀਆ ਵਲੌਗ ਬਣਾਇਆ ਕਰਾਂਗੇ, ਦੇਖਿਆ ਕਰੋ, ਸਪੋਰਟ ਕਰੋ ਹੁਣ ਹੈਨਾ, ਥੋੜੀ ਮੋਟੀ ਫਿਰ ਵੀ ਬਣਾਇਆ ਕਰੀਏ ਵਧੀਆ ਵਲੌਗ।
ਸਾਨੂੰ ਵੀ ਹੌਸਲਾ ਮਿਲੇ ਹੋਰ ਵਲੌਗ ਬਣਾਉਣ ਦਾ।
ਤੇ ਮਿਲਦੇ ਹਾਂ ਅਗਲੇ ਵਲੌਗ ਵਿੱਚ, ਬਾਏ।